ਅੱਜ ਤਲਵੰਡੀ ਸਾਹ ਕੋਤੇ ਰਾਮਾ ਰੋਡ ਤੇ ਘਟਨਾ ਐ ਜੀ ਉਹ ਘਟਨਾ ਹੋਈ ਸੀ ਕੀ ਮਾਮਲਾ ਸੀ ਐਸਟਰਾ ਅੱਜ ਜਿਹੜਾ ਹੈਗਾ ਕਰੀਬ 11:30 ਵਜੇ ਜਿਹੜਾ ਐਸ ਐਚ ਓ ਤਲਵੰਡੀ ਨੂੰ ਇੱਕ ਸੂਚਨਾ ਮਸੂਲ ਹੋਈ ਸੀ ਕਿ ਇੱਕ ਹਰਪ੍ਰੀਤ ਨਾਂ ਦਾ ਵਿਅਕਤੀ ਹੈਗਾ ਉਮਰ 25 26 27 ਸਾਲ ਉਹਦਾ ਜਿਹੜਾ ਹੈਗਾ ਆਪਾਰਨ ਜਿਹੜਾ ਹੈਗਾ ਉਹ ਜਿਹੜਾ ਕੁਝ ਵਿਅਕਤੀ ਜਿਹੜੇ ਹੈਗੇ ਆ ਉਹ ਕਰਕੇ ਲੈ ਕੇ ਇਹਦੇ ਦੇ ਦਿਪਨੇ ਫਿਰ ਜਿਹੜਾ ਗੁਰਮੀਤ ਕੌਰ ਪੰਜਾਬ ਪੁਲਿਸ ਚ ਨੌਕਰੀ ਕਰਦੀ ਹੈ ਇਹਨੇ ਆਪਣੇ ਬਿਆਨਾਂ ਜੇਲ ਖਾਇਆ ਸੀਗਾ ਵੀ ਇੱਕ ਲਵੂ ਕੌਰ ਨਾਂ ਦੀ ਜਿਹੜੀ ਲੜਕੀ ਹੈ ਜਿਹਦੇ ਨਾਲ ਇਹਦਾ ਹਰਪ੍ਰੀਤ ਸਿੰਘ ਦਾ ਜਿਹੜਾ ਹੈਗਾ ਦੋਸਤਾਨਾ ਸੀਗਾ ਇੱਕ ਦੂਜੇ ਨੂੰ ਪਸੰਦ ਕਰਦੇ ਸੀ ਤੇ ਉਹ ਕੁੜੀ ਐਕਚੁਅਲੀ ਮੈਰਿਡ ਹੈ ਲਵੂ ਕੌਰ ਜਿਹੜੀ ਹੈਗੀ ਹੈ ਤੇ ਜਿਹਦੇ ਤੋਂ ਜਿਹੜਾ ਹੈਗਾ ਉਹਦੇ ਘਰ ਦੇ ਪਲੱਸ ਜਿਹੜੇ ਉਹਦੇ ਮਾਪੇ ਗਾਰਾ ਜਿਹੜੇ ਹੈਗੇ ਆ ਉਹ ਅਤਰਾਜ ਕਰਦੇ ਸੀਗੇ ਜਿਹਦੇ ਸਬੰਧ ਚ ਥੋੜੇ ਦਿਨ ਪਹਿਲਾਂ ਇਹਨਾਂ ਦਾ ਆਪਸ ਦੇ ਵਿੱਚ ਬਹਿ ਕੇ ਰਾਜੀਨਾਮਾ ਵੀ ਹੋਇਆ ਸੀ ਤੇ ਇਹਦਾ ਨਪਟਾਰਾ ਹੋ ਗਿਆ ਸੀਗਾ ਪਰ ਅੱਜ 11:30 ਵਜੇ ਜਿਹੜੇ ਹੈਗੇ ਆ ਜਿਹੜੇ ਗੁਰਮੀਤ ਕੌਰ ਦੇ ਦਸਨ ਦੇ ਅਨੁਸਾਰ ਜਿਹੜੇ ਇਹਦੇ ਜਿਹੜੇ ਹੈਗੇ ਆ ਇਹਦਾ ਪਿਤਾ ਲਬੂ ਕੌਰ ਦਾ ਤੇ ਇੱਕ ਜਿਹੜਾ ਹੈਗਾ ਪ੍ਰਗਟ ਸਿੰਘ ਤੇ ਇੱਕ ਇਹਦਾ ਜਿਹੜਾ ਦਾਦਾ ਮਲਕੀਤ ਸਿੰਘ ਤੇ ਦੋ ਇਹਦੇ ਚਾਚੇ ਮਲਕੀ ਮਨਜਿੰਦਰ ਸਿੰਘ ਤੇ ਬਲਜਿੰਦਰ ਸਿੰਘ ਤੇ ਇੱਕ ਇਹਦਾ ਮਾਮਾ ਜਿਹੜਾ ਸ਼ਗਨਪ੍ਰੀਤ ਸਿੰਘ ਪਿੰਡ ਸ਼ੇਖਪੁਰੇ ਦਾ ਰਹਿਣ ਵਾਲਾ ਤੇ ਇਹ ਚਾਰੋਂ ਜਿਹੜੇ ਪੇਰੋ ਪਿੰਡ ਦੇ ਰਹਿਣ ਵਾਲੇ ਆ ਇੱਕ ਗੱਡੀ 'ਚ ਤੇ ਇੱਕ ਮੋਟਰਸਾਈਕਲ 'ਤੇ ਆਏ ਤੇ ਆ ਕੇ ਇਹਨੂੰ ਇੱਥੇ ਜਿਹੜਾ ਗੁਰੂ ਕਾਸ਼ੀ ਯੂਨੀਵਰਸਿਟੀ ਦੇ ਸਾਹਮਣੇ ਇਹਦਾ ਜਿਹੜਾ ਹੈਗਾ ਇੱਕ ਸੈਲੂਨ ਕਰਦਾ ਹੈ ਇਹ ਉੱਥੋਂ ਇਹ ਧੱਕੇ ਨਾਲ ਇਹਨੂੰ ਜਿਹੜਾ ਹੈਗਾ ਵਾਹ ਕਰਕੇ ਲੈ ਕੇ ਗੱਡੀ 'ਚ ਬਿਠਾ ਦੇ ਤੇ ਇਹਦੇ 'ਚ ਜਿਹੜਾ ਹੈਗਾ ਜਿਹਦੇ ਦੇ ਤੁਰੰਤ ਸਾਡੇ ਮੁਖ ਅਫਸਰ ਖਾਨਾ ਤਲਵੰਡੀ ਇਸ ਲਈ ਇਹ ਇਨਚਾਰਜ ਟੂ ਇੰਸਪੈਕਟਰ ਕਰਨਦੀਪ ਸਿੰਘ ਇਹਨਾਂ ਨੇ ਜੁਆਇੰਟ ਟੀਮਾਂ ਬਣਾ ਕੇ ਆਪਣੀਆਂ ਜਿਹੜੀਆਂ ਹੈਗੀਆਂ ਉਹਨੀਆਂ ਬਣਾਈਆਂ ਗਈਆਂ ਤੇ ਇਹਨਾਂ ਨੇ ਰੈਡਾਂ ਕੀਤੀਆਂ ਤੇ ਇਹ ਜਿਹੜੇ ਇਹਨਾਂ ਦੇ ਵਿੱਚੋਂ ਅਸੀਂ ਜਿਹੜੇ ਚਾਰ ਵਿਅਕਤੀ ਜਿਹੜੇ ਹੈਗੇ ਆ ਮਹਿਜ 3-4 ਘੰਟਿਆਂ ਦੇ ਅੰਦਰ ਅੰਦਰੀ ਜਿਹੜੇ ਹੈਗੇ ਆ ਇਹ ਕਾਬੂ ਕਰ ਲਏ ਜਿਹਦੇ ਵਿੱਚੋਂ ਸ਼ਗਨਜੀਤ ਸਿੰਘ ਪੁੱਤਰ ਬੱਗੜ ਸਿੰਘ ਵਾਸੀ ਛੇਕਪੁਰਾ ਇਹ ਮਾਮਾ ਇਹਦਾ ਲੜਕੀ ਦਾ ਮਨਜਿੰਦਰ ਸਿੰਘ ਉਰਫ ਗਿਆਨੀ ਪੁੱਤਰ ਸੁਖਾ ਸਿੰਘ ਤੇ ਇਹ ਜਿਹੜਾ ਹੈਗਾ ਇਹਦਾ ਆਪਣਾ ਇਹਦਾ ਚਾਚਾ ਹੈ ਪ੍ਰਗਟ ਸਿੰਘ ਪੁੱਤਰ ਮਲਕੀਤ ਸਿੰਘ ਇਹ ਹੈਗਾ ਜਿਹੜਾ ਇਹਦਾ ਪਿਤਾ ਤੇ ਮਲਕੀਤ ਸਿੰਘ ਪੁੱਤਰ ਨੰਦ ਸਿੰਘ ਵਾਸੀ ਫਿਰੋ ਸਾਰੇ ਰਹਿਣ ਵਾਲੇ ਆ ਇਹ ਤੇ ਇਹ ਦਾ ਜਿਹੜਾ ਹੈਗਾ ਦਾਦਾ ਹੈਗਾ ਸਰ ਮੋਢਲੇ ਕੁਛ ਵਿੱਚ ਨਾ ਕੁੱਟਮਾਰ ਵੀ ਕਰੀ ਤੇ ਪਰ ਤੁਸੀਂ ਮਤਲਬ ਪੁਲਿਸ ਨੇ ਕਿਵੇਂ ਕਾਬੂ ਕਰ ਰਹੇ ਹੋ ਇਸ ਤਰ੍ਹਾਂ ਹੈਗਾ ਜਦੋਂ ਸਾਨੂੰ ਇਹਦੇ ਬਿਆਨ ਕੁੜੀ ਨੇ ਲਿਖਾਏ ਹੈਗੇ ਆ ਉਹਦੇ ਤੇ ਅਸੀਂ ਤੁਰੰਤ ਐਫ ਆਈ ਆਰ ਲੌਂਚ ਕਰਕੇ ਪੋਸਟ ਪਾਰਟੀਆਂ ਬਣਾਈਆਂ ਤੇ ਇਹਨਾਂ ਦਾ ਜਿਹੜਾ ਹੈਗਾ ਅ ਟੈਕਨੀਕਲ ਐਵਿਡੈਂਸ ਦੇ ਹਿਸਾਬ ਦੇ ਨਾਲ ਜਿਹੜਾ ਹੈਗਾ ਇਹਨਾਂ ਦੀ ਜਿਹੜੀ ਹੈਗੀ ਆ ਸੀ ਇਹਨਾਂ ਤੇ ਇਹਨਾਂ ਦਾ ਪਿੱਛਾ ਕੀਤਾ ਤੇ ਪਿੱਛਾ ਕਰਨ ਤੋਂ ਬਾਅਦ ਜਿਹੜੇ ਹੈਗੇ ਆ ਇਹ ਕਾਬੂ ਕੀਤੇ ਹੁਣ ਕੀ ਕਾਰਵਾਈ ਕਰੀ ਜਾ ਸਕਦੀ ਹੁਣ ਇਹਨਾਂ ਤੇ ਜਿਹੜਾ ਹੈਗਾ ਇੱਕ ਅਸੀਂ ਐਫ ਆਈ ਆਰ ਨੰਬਰ 54 ਜਿਹੜੀ ਹੈਗੀ ਹੈ ਮਿਤੀ 18 ਤਿੰਨ 25 ਅੰਡਰ ਸੈਕਸ਼ਨ ਜਿਹੜੀ ਹੈਗੀ ਹੈ 140 3 190 191 3 ਬੀ ਐਨ ਐਸ ਜਿਹੜੇ ਹੈਗੇ ਆ ਦੀ ਜਿਹੜੀ ਹੈਗੀ ਆ ਇਹਨਾਂ ਤੇ ਐਫ ਆਈ ਆਰ ਲੋਜ ਕੀਤੀ ਹੈਗੀ ਇਹ ਪਹਿਲਾਂ ਵੀ ਸ਼ਰ ਅਪਰਾਧੀ ਕਿਸਮ ਦੇ ਬੰਦੇ ਆ ਜਾਂ ਇਹਨਾਂ ਨੇ ਇਹ ਮਤਲਬ ਕੁੜੀ ਦੇ ਰੰਗ ਸੂਨ ਲੈ ਕੇ ਕਰਿਆ ਤਾਂ ਨਹੀਂ ਇਹਦੇ ਚ ਹਾਲ ਦੀ ਘੜੀ ਦੇਖੋ ਤਫਤੀਸ਼ ਜਿਹੜੀ ਹੈਗੀ ਆ ਅੱਗੇ ਉਹ ਕੀਤੀ ਜਾ ਰਹੀ ਹੈ ਇਹਨਾਂ ਦਾ ਉਹ ਰਿਕਾਰਡ ਤਾਂ ਹਲੇ ਕਢਵਾਣਾ ਲਿਕਣਾ ਚੈੱਕ ਕਰਨਾ ਬਾਕੀ ਹੈ ਹਾਲ ਦੀ ਘੜੀ ਤਾਂ ਇਹ ਜਿਹੜਾ ਹੈਗਾ ਇਹਨਾਂ ਨੇ ਆਪਣੀ ਲੜਕੀ ਦੇ ਜਿਹੜਾ ਹੈਗਾ ਲਵ ਅਫੇਅਰਸ ਤੋਂ ਨਾਰਾਜ਼ ਹੋ ਕੇ ਜਿਹੜਾ ਹੈਗਾ ਤੇ ਵੀ ਉਹ ਜਿਹੜਾ ਹੈਗਾ ਲੜਕੀ ਨੂੰ ਜਿਹੜਾ ਹੈਗਾ ਇਹ ਲੜਕੀ ਨੂੰ ਮੈਸੇਜ ਵਗੈਰਾ ਕਰਦਾ ਸੀਗਾ ਤੇ ਜਾਂ ਉਹ ਇਹਨੂੰ ਮੈਸੇਜ ਕਰਦੀ ਸੀਗੀ ਉਹਨੂੰ ਦੇਖ ਕੇ ਜਿਹੜਾ ਹੈਗਾ ਉਹਦੀ ਗੁੰਦਕ ਚੀਜ਼ ਇਹਨਾਂ ਨੇ ਇਹ ਕੰਮ ਕੀਤਾ ਹੈ। ਫਿਰ ਪੁਲਿਸ ਨੇ ਮਹੀਨੇ 4400 ਕਾਜੀ ਬੜੀ ਸਫਲਤਾ ਪ੍ਰਾਪਤ ਕੀਤੀ ਹੈ ਜਿਵੇਂ ਪੁਲਿਸ ਨਾ ਆਉਂਦੀ ਤਾਂ ਮਾਮਲਾ ਜਿੰਮ ਕੁੱਟਮਾਰ ਦਾ ਮਰਨ ਤੱਕ ਵੀ ਹੋ ਸਕਦਾ ਸੀ। ਹਾਂ ਇਹਦੇ ਵਿੱਚ ਸਾਡਾ ਦੇਖੋ ਸੀਆਈਏ ਸੈਕਟਰ ਕਰਨਦੀਪ ਸਿੰਘ ਤੇ ਐਸਐਚਓ ਤਲਵੰਡੀ ਦੀ ਜਿਹੜੀ ਹੈਗੀ ਹੈ ਮਤਲਬ ਜਿਹੜੀ ਹੈਗੀ ਹੈ ਇਹ ਮਤਲਬ ਇੱਕਦਮ ਜਿਹੜਾ ਹੈਗਾ ਐਕਸ਼ਨ ਤੇ ਆਨਤੀ ਜਿਹੜਾ ਹੈਗਾ ਇਹ ਕਾਰਵਾਈ ਜਿਹੜੀ ਹੈਗੀ ਸੰਭਵ ਹੋ ਚੁੱਕੀ ਇਹਦੇ ਵਿੱਚ ਇਹ ਦੋਨੋਂ ਉਸ ਤਰ੍ਹਾਂ ਦਾ ਜਿਹੜਾ ਹੈਗਾ ਵਿਸ਼ੇਸ਼ ਯੋਗਦਾਨ ਰਿਆ ਸਾਡੇ ਐਸਐਸਪੀ ਸਾਹਿਬ ਜਿਹੜੇ ਹੈਗੇ ਆ ਆਪਣਾ ਮਾਨਸਾ ਉਹਨਾਂ ਦਾ ਜਿਹੜਾ ਹੈਗਾ ਇਮੀਡੀਏਟਲੀ ਜਿਹੜਾ ਹੈਗਾ ਰਿਸਪਾਂਸ ਜਿਹੜਾ ਹੈਗਾ ਤੇ ਤੇ ਉਹਨਾਂ ਨੇ ਸਾਰਿਆਂ ਦੀਆਂ ਡਿਊਟੀਆਂ ਲਾ ਕੇ ਇੱਥੇ ਸਾਨੂੰ ਇਮੀਡੀਏਟਲੀ ਭੇਜਿਆ ਤੇ ਉਹਨਾਂ ਦਾ ਵੀ ਬੜਾ ਵੱਡਾ ਯੋਗਦਾਨ ਹੈ ਤੇ